ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਜਿਵੇਂ ਮਹਾਰਾਜ ਦਾ ਹੁਕਮ ਆ ਨਾ, ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਏ। ਕੱਲ੍ਹ ਰਾਤੀ ਘਰੋਂ ਫੋਨ ਆਇਆ ਤਾਏ ਦੇ ਵੱਡੇ ਬੇਟੇ ਦੀ ਜਿਹੜੇ ਅਕਾਲ ਚਲਾਣੇ ਦੀ ਖਬਰ ਮਿਲੀ। ਸੋ ਉਹਦੇ ਕਰਕੇ ਅਸੀਂ ਸਫ਼ਰ ਨੂੰ ਉੱਥੇ ਹੀ ਸਮਾਪਤ ਕਰਤਾ, ਕਿਉਂਕਿ ਕੱਲ੍ਹ ਅਸੀਂ ਪਹਿਲਾਂ ਰੇਹ ਦੇ ਲੇਹ ਦੇ ਵਿੱਚ ਰੁਕਣ ਦਾ ਸੋਚਿਆ ਸੀਗਾ ਵੀ ਲੇਹ ਦੇ ਵਿੱਚ ਰੁਕਾਂਗੇ ਅਤੇ ਉੱਥੇ ਸਾਰਾ ਜਿਹੜਾ ਆਪਣਾ ਅੱਗੇ ਦਾ ਰੋਡ ਮੈਪ ਆ ਉਹ ਤਿਆਰ ਕਰਾਂਗੇ। ਪਰ ਫਿਰ ਜਦੋਂ ਆਪਾਂ ਕਰੂ ਪੈਟਰੋਲ ਪੰਪ ਤੋਂ ਹਜੇ ਨਿਕਲੇ ਸੀ, ਲੇਹ ਦੇ ਵਿੱਚ ਐਂਟਰ ਨਹੀਂ ਸੀ ਹੋਏ, ਅਤੇ ਉਹਦੇ ਰਾਹ ਦੇ ਵਿੱਚ ਹੀ ਫੋਨ ਆ ਗਿਆ। ਅਤੇ ਸ਼ਾਇਦ ਮੈਂ ਪੋਸਟ ਵੀ ਤੁਹਾਡੇ ਨਾਲ ਸਾਂਝੀ ਕਰਤੀ ਹੋਵੇ, ਕਿਉਂਕਿ ਫਿਰ ਵੀਡੀਓ ਪਾਉਣੀਆਂ ਹੈ ਨਾ ਉੱਤੇ ਚੰਗੀ ਨਹੀਂ ਹੁੰਦੀ ਗੱਲ, ਅਤੇ ਫਿਰ ਵੀਡੀਓ ਇਹ ਲੇਟ ਆਉਣਗੀਆਂ ਖੈਰ। ਅਤੇ ਪਰ ਇਹ ਅਸੀਂ ਕੱਲ੍ਹ ਚੱਲੇ ਸੀਗੇ ਲੇਹ ਤੋਂ ਸ਼ਾਮ ਨੂੰ ਅਤੇ ਲਾਮਾਯੁਰੂ ਪਹੁੰਚ ਗਏ ਸੀਗੇ, ਵੀ ਜਿੱਥੇ ਤੱਕ ਆਪਾਂ ਨੂੰ ਹਨੇਰਾ ਹੋ ਗਿਆ ਉੱਥੇ ਤੱਕ ਚੱਲਦੇ ਗਏ। ਹੁਣ ਸਵੇਰ ਦੇ ਛੇ ਵਜੇ ਦਾ ਟਾਈਮ ਆ ਅਤੇ ਆਪਾਂ ਇੱਥੋਂ ਸਫ਼ਰ ਸ਼ੁਰੂ ਕਰਨ ਲੱਗਿਆ ਪਿੰਡ ਦਾ, ਕਿਉਂਕਿ ਫਿਰ ਸਮੇਂ ਸਿਰ ਰਹਿੰਦੇ ਪਹਿਲਾਂ ਪਰਿਵਾਰ ਜ਼ਰੂਰੀ ਆ, ਬਾਕੀ ਚੀਜ਼ਾਂ ਬਾਅਦ ਦੇ ਵਿੱਚ ਆ ਗਈਆਂ ਸਾਰੀਆਂ। ਸੋ ਹੁਣ ਜਿਹੜੀ ਇਹ ਵੀਡੀਓ ਆ ਬਸ ਇਹ ਉੱਦਾਂ ਨਹੀਂ ਹੈਗੀ ਕੋਈ, ਬਸ ਇਹ ਤੁਹਾਨੂੰ ਵੀ ਕਿਉਂਕਿ ਇੱਕਦਮ ਟੂਰ ਖਤਮ ਕਰ ਦੇਣਾ, ਵੈਸੇ ਤਾਂ ਪੋਸਟ ਆਪਾਂ ਪਾ ਦੇਣੀ ਹੈਗੀ, ਅਤੇ ਫਿਰ ਵੀ ਕਈਆਂ ਨੂੰ ਨਹੀਂ ਪਤਾ ਲੱਗਦਾ ਸੱਜਣਾ ਮਿੱਤਰਾਂ ਨੂੰ, ਫਿਰ ਫਿਕਰ ਜਿਹੀ ਹੋ ਜਾਂਦੀ ਹੈਗੀ। ਸੋ ਇਹ ਚੀਜ਼ ਸੀ, ਤਾਂ ਕਰਕੇ ਜਿਹੜਾ ਇਹ ਸਫ਼ਰ ਸੀਗਾ ਉਹ ਆਪਾਂ ਉੱਥੇ ਹੀ ਸਮਾਪਤ ਕਰਕੇ ਚੱਲਿਆ। ਖੈਰ ਸਫ਼ਰ ਅੱਗੇ ਬਹੁਤ ਲੰਬਾ ਹੋਣਾ ਸੀ ਹਜੇ, ਇਹ ਪੰਦਰਾਂ ਵੀਹ ਦਿਨ ਦਾ ਸਫ਼ਰ ਬਾਕੀ ਪਿਆ ਸੀਗਾ ਹਜੇ, ਐਂ ਕਹਿ ਲਓ ਵੀ ਹਜੇ ਸਫ਼ਰ ਆਪਾਂ ਸ਼ੁਰੂ ਕੀਤਾ ਹੀ ਸੀਗਾ ਇਹ। ਚਲੋ ਕੋਈ ਗੱਲ ਨਹੀਂ, ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਅਤੇ ਹੁਣ ਆਪਾਂ ਚੱਲਦੇ ਆਂਗੇ ਇੱਥੋਂ। ਬਸ ਇਹ ਵੀਡੀਓ ਦੀ ਇੱਕ ਇੰਨੀ ਕੁ ਅਪਡੇਟ ਸੀਗੀ। ਅਸੀਂ ਇੱਥੋਂ ਹੁਣ ਘਰੋਂ ਸਵੇਰੇ ਛੇ ਵਜੇ ਰਵਾਨਗੀ ਪਾਉਂਦੇ ਹਾਂ ਲਾਮਾਯੁਰੂ ਤੋਂ, ਅਤੇ ਆਸ ਅੱਜ ਅਸੀਂ ਸ਼ਾਮ ਤੱਕ ਘਰੇ ਪਹੁੰਚ ਜਾਂਗੇ ਲਗਾਤਾਰ ਚਲਾ ਕੇ। ਕਾਫੀ ਲੰਬੀ ਡਰਾਈਵ ਕਰਾਂਗੇ ਅੱਜ। ਇੱਥੋਂ ਆਪਾਂ ਨੂੰ ਹਜ਼ਾਰ ਕਿੰਨਾ ਪਿਆ, ਹਜ਼ਾਰ ਤਾਂ ਨਹੀਂ ਹੋਣਾ ਨਾ, ਨੌ ਸੌ ਕਿਲੋਮੀਟਰ ਹੋਣਾ। ਸੌ ਕੀ ਕੱਢ ਕੇ ਆਏ ਆਪਾਂ ਇੱਥੋਂ ਲੇਹ ਤੋਂ,
ਉਹ ਹਜ਼ਾਰ
ਹਜ਼ਾਰ ਹੋਊਗਾ। ਅਤੇ ਇੰਨੀ ਕੁ ਬਾਤ ਆ ਕਿ ਬਸ ਇਹ ਕੱਢ ਕੇ ਤੁਹਾਨੂੰ ਘਰੇ ਪਹੁੰਚ ਕੇ।
ਦੋ ਸੌ ਅੱਸੀ ਨੱਬੇ ਤਾਂ ਆਪਾਂ ਨੂੰ ਪਠਾਨਕੋਟ ਤੇ ਪਿਆ ਪਿੰਡ, ਤਿੰਨ ਸੌ ਹੀ ਲਾ।
ਅੱਛਾ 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 ਅੱਛਾ, ਤਿੰਨ ਸੌ ਹੀ ਲਾ, ਹਾਂ। ਅਤੇ ਐਂ ਬਸ ਘਰੇ ਪਹੁੰਚ ਕੇ ਤੁਹਾਨੂੰ ਅਪਡੇਟ ਦੇ ਦਾਂਗੇ ਵੀ ਸਹੀ ਸਲਾਮਤ ਪਹੁੰਚ ਗਏ। ਸਵੇਰ ਦੇ ਤਿੰਨ ਵੱਜ ਗਏ ਅਤੇ ਹੁਣ ਆਪਾਂ ਪਿੰਡ ਪਹੁੰਚੇ ਆਂਗੇ। ਬਾਰਾਂ ਤਰੀਕ ਦੀ ਸਵੇਰੇ ਸੱਤ ਵਜੇ ਆਪਾਂ ਚੱਲੇ ਸੀ ਅਤੇ ਤੇਰ੍ਹਾਂ ਤਰੀਕ ਨੂੰ ਸਵੇਰੇ ਤਿੰਨ ਵਜੇ ਪਿੰਡ ਪਹੁੰਚੇ ਹੈਗੇ। ਟੋਟਲ ਇੱਕ ਹਜ਼ਾਰ ਕਿਲੋਮੀਟਰ ਦੀ ਵਾਟ ਤੈਅ ਕੀਤੀ ਹੈਗੀ ਅਤੇ ਅੱਜ ਤੱਕ ਐਡਾ ਲੰਬਾ ਸਫ਼ਰ ਕਦੇ ਤੈਅ ਕੀਤਾ ਨਹੀਂ ਸੀਗਾ। ਹਜੇ ਤੱਕ ਆਪਾਂ ਇੱਕ ਵਾਰੀ ਇਹ ਤੋਂ ਪਹਿਲਾਂ ਸਫ਼ਰ ਤੈਅ ਕੀਤਾ ਸੀਗਾ ਅਤੇ ਪਰ ਇਸ ਵਾਰੀ ਇਹ ਦੂਜਾ ਸਫ਼ਰ ਆ। ਖੈਰ ਇੱਦਾਂ ਦਾ ਸਫ਼ਰ ਕਿਸੇ ਨੂੰ ਵੀ ਨਾ ਤੈਅ ਕਰਨਾ ਪਵੇ ਹੈ ਨਾ। ਅਤੇ ਇਹੀ ਸੀਗਾ, ਮੈਂ ਕਿਹਾ ਚਲੋ ਅਪਡੇਟ ਦੇ ਦਾਂਗੇ ਤੁਹਾਨੂੰ ਵੀ ਸਹੀ ਸਲਾਮਤ ਪਹੁੰਚ ਗਏ। ਠੀਕ ਆ, ਤਨਵੀਰ ਘਰੇ ਵਗ ਗਿਆ ਹੁਣ ਅਤੇ ਮੈਂ ਵੀ ਬਸ ਮੋਟਰਸਾਈਕਲ ਘਰੇ ਲਾਉਣਾ ਅਤੇ ਇਹ ਤੋਂ ਬਾਅਦ ਹੁਣ ਸਵੇਰ ਦੇਖਦੇ ਆਂਗੇ। ਲਓ ਜੀ, ਸਫ਼ਰ ਸਾਰਾ ਆਪਾਂ ਖਤਮ ਕਰਕੇ ਆ ਗਏ ਵਾਪਸ। ਜਦੋਂ ਹੀ ਖਬਰ ਮਿਲੀ, ਸਫ਼ਰ ਤਾਂ ਖੈਰ ਆਪਾਂ ਉਦੋਂ ਹੀ ਸ਼ੁਰੂ ਕਰਤਾ ਸੀਗਾ। ਲਗਭਗ ਇੱਕ ਹਜ਼ਾਰ ਕਿਲੋਮੀਟਰ ਜਿਹੜਾ ਮੋਟਰਸਾਈਕਲ ਆਪਾਂ ਚਲਾ ਕੇ ਵਾਪਸ ਆਏ ਸੀਗੇ। ਚਲਾਉਣਾ ਤਾਂ ਇੰਨਾ ਨਹੀਂ ਚਾਹੀਦਾ ਮੋਟਰਸਾਈਕਲ ਤੇ, ਪਰ ਜਦੋਂ ਮਜਬੂਰੀ ਹੋਵੇ ਉਦੋਂ ਫਿਰ ਵੀ ਚੱਲ ਜਾਂਦਾ ਹੈਗਾ। ਤੇ ਗਰਮੀ ਬਹੁਤ ਹੋ ਰੱਖੀ ਹੈ ਫਿਲਹਾਲ।
ਬੁਰਾ ਹਾਲ ਆ ਗਰਮੀ ਦਾ। ਇਹ ਸਾਰਾ ਸਫ਼ਰ ਸੀਗਾ ਟੋਟਲ, ਜਿਹੜੇ ਇਸ ਸਫ਼ਰ ਦੇ ਆਪਾਂ ਚੌਦਾਂ ਵਲੌਗ ਪਾਇਆ, ਪੰਦਰਵੀਂ ਵੀਡੀਓ ਇਹ ਹੈਗੀ, ਜਿਹਦੇ ਵਿੱਚ ਕੁਝ ਉੱਦਾਂ ਤਾਂ ਨਹੀਂ ਸੀ, ਬਸ ਤੁਹਾਨੂੰ ਆਪਾਂ ਇਨਫੋਰਮੇਸ਼ਨ ਪੋਸਟ ਕਰਤੀ ਵੀ ਇਹ ਸਫ਼ਰ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ। ਕੱਲ੍ਹ ਨੂੰ ਆਪਾਂ ਹੁਣ ਸ਼ਾਮ ਨੂੰ, ਕੱਲ੍ਹ ਨੂੰ ਆਪਾਂ ਚਾਰ ਵਜੇ ਲਾਈਵ ਆਵਾਂਗੇ ਸ਼ਾਮ ਨੂੰ YouTube ਦੇ ਉੱਤੇ, ਤੇ ਕੋਸ਼ਿਸ਼ ਕਰਾਂਗੇ ਜਿੰਨੇ ਵੀ ਤੁਹਾਡੇ ਸਵਾਲ ਸੀਗੇ ਉਹ ਸਵਾਲਾਂ ਦੇ ਜਵਾਬ ਆਪਾਂ ਇਸ ਲਾਈਵ ਦੇ ਵਿੱਚ ਦਈਏ। ਇਹ ਆਪਾਂ ਹੁਣ ਹਰ ਸਫ਼ਰ ਦੇ ਬਾਅਦ ਕਰਿਆ ਕਰਾਂਗੇ ਵੀ ਆਪਾਂ ਲਾਈਵ ਆ ਕੇ ਜਿਹੜੀਆਂ ਗੱਲਾਂ ਹੋਇਆ ਕਰਨਗੀਆਂ ਸਾਂਝੀਆਂ ਹਨਾ, ਜਿੰਨੀਆਂ ਵੀ ਗੱਲਾਂ ਬਾਤਾਂ ਉਹ ਕਰਾਂਗੇ। ਸੋ ਕੱਲ੍ਹ ਨੂੰ ਚਾਰ ਵਜੇ ਦਾ ਟਾਈਮ ਆ ਜੀ। ਹੁਣ ਦਸ ਪੰਦਰਾਂ ਮਿੰਟ ਜਿੰਨਾ ਟਾਈਮ ਤੁਸੀਂ ਗੱਲਾਂ ਬਾਤਾਂ ਕਰਦੇ ਰਹੋਗੇ ਉਹਨਾਂ ਟਾਈਮ ਆਪਾਂ ਲਾਈਵ ਰਹਾਂਗੇ, ਤੇ ਫਿਰ ਉਹਦੇ ਵਿੱਚ ਸਾਰੇ ਤੁਹਾਡੇ ਸਵਾਲਾਂ ਦੇ ਜਵਾਬ, ਰੋਡ ਮੈਪ ਵਗੈਰਾ ਦੇ ਕੁਛ ਸੀਗੀਆਂ ਗੱਲਾਂ ਬਾਤਾਂ ਆਏ ਸੀ ਕਮੈਂਟ, ਉਹ ਦੱਸਣੇ ਆ, ਤੇ ਬਾਕੀ ਹੋਰ ਸਾਰੀਆਂ ਗੱਲਾਂ ਬਾਤਾਂ YouTube ਦੇ ਬਾਰੇ ਵੀ ਗੱਲਾਂ ਬਾਤਾਂ ਸਾਰੀਆਂ ਉਹ ਕਰਾਂਗੇ, ਜਾਂ ਫਿਰ ਮੋਟੋ ਵਲੌਗ ਸੈਟਅਪ ਲੈ ਕੇ, YouTube setup ਲੈ ਕੇ ਉਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਕੱਲ੍ਹ ਦੇ ਆਪਾਂ ਵਲੌਗ ਦੇ ਵਿੱਚ ਕਰਾਂਗੇ, ਕੱਲ੍ਹ ਦੇ ਲਾਈਵ ਦੇ ਵਿੱਚ ਕਰਾਂਗੇ ਸੌਰੀ। ਸੋ ਸ਼ਾਮ ਨੂੰ ਚਾਰ ਵਜੇ ਮਾੜਾ ਜਿਹਾ ਟਾਈਮ ਨੋਟ ਕਰ ਲਿਓ, ਚਾਰ ਕੁ ਵਜੇ ਆਪਾਂ ਲਾਈਵ ਹੋ ਜਾਂਗੇ। ਜੇ ਲੇਟ ਫੇਟ ਕਰਨਾ ਹੋਇਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ, ਆਪਾਂ ਉਸੇ ਹਿਸਾਬ ਨਾਲ ਫਿਰ ਅੱਗੇ ਮੈਨੇਜ ਕਰ ਲਾਂਗੇ। ਤੇ ਹੁਣ ਮੈਂ ਕੱਖ ਵੱਢਾਂ, ਫਿਰ ਇਹਨੂੰ ਕੁਤਰੀਏ ਤੇ ਪਸ਼ੂਆਂ ਨੂੰ ਪਾਈਏ, ਉਹਨਾਂ ਢਿੱਡ ਭਰੀਏ, ਤੇ ਕੱਲ੍ਹ ਨੂੰ ਮਿਲਦੇ ਆਪਾਂ ਲਾਈਵ ਦੇ ਨਾਲ, ਕੱਲ੍ਹ ਨੂੰ ਮਿਲਦੇ ਆਪਾਂ ਲਾਈਵ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉੱਠ ਕੇ ਵੱਢਣੇ ਪੈਣਗੇ ਤਾਂ ਫੇਰ ਹੀ ਵੱਢ ਹੋਣਗੇ, ਪਰ ਕੰਮ ਔਖਾ ਹੀ ਆ, ਘੁੰਮਣਾ ਸੌਖਾ, ਇਹ ਵਾਲਾ ਕੰਮ ਔਖਾ। ਵਾਧੂ ਆ ਭਾਈ, ਦੇਖੀ ਆ ਕੇ ਆਪਦੇ ਕੱਖ। ਹੋ ਹੋ।